ਜੈ ਮਾਤਾ ਨੈਣਾ ਦੇਵੀ ਜੀ। ਦੋਸਤੋ, ਮਾਤਾ ਨੈਣਾ ਦੇਵੀ ਮੰਦਿਰ ਦੀ ਇੱਕ ਬਹੁਤ ਅਹਿਮ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਮਾਤਾ ਨੈਣਾ ਦੇਵੀ ਜੀ ਸਭ ਦੀਆਂ ਝੋਲੀਆਂ ਭਰ ਦੇਣੇ ਤੇ ਤੁਹਾਡੀ ਵੀ ਹਰ ਮਨੋਕਾਮਨਾ ਪੂਰੀ ਹੋਵੇਗੀ। ਦੋਸਤੋ, ਮਾਤਾ ਨੈਣਾ ਦੇਵੀ ਦਾ ਦਰਬਾਰ ਸਮੁੰਦਰ ਤੱਟ ਤੋਂ ਪੰਜ ਹਜ਼ਾਰ ਫੁੱਟ ਦੀ ਉਚਾਈ ਤੇ ਹੈ ਅਤੇ ਇਸ ਮੰਦਿਰ ਵਿੱਚ ਰੋਜ਼ਾਨਾ ਪੰਜ ਆਰਤੀਆਂ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ ਇਸ਼ਨਾਨ ਅਤੇ ਸ਼ਿੰਗਾਰ ਦੋ ਆਰਤੀਆਂ ਹੁੰਦੀਆਂ ਨੇ। ਮੰਦਿਰ ਵਿੱਚ ਪਹਿਲੀ ਆਰਤੀ ਸਵੇਰੇ ਚਾਰ ਵਜੇ ਹੁੰਦੀ ਹੈ। ਇਸ ਵਿੱਚ ਮਾਤਾ ਜੀ ਨੂੰ ਮੇਵੇ ਦਾ ਭੋਗ ਲਗਾਇਆ ਜਾਂਦਾ ਹੈ ਅਤੇ ਦੂਸਰੀ ਆਰਤੀ ਸਵੇਰੇ ਛੇ ਵਜੇ ਹੁੰਦੀ ਹੈ, ਜਿਸ ਵਿੱਚ ਮਾਤਾ ਜੀ ਨੂੰ ਕੜਾਹੀ ਅਤੇ ਬਰਫੀ ਦਾ ਭੋਗ ਲੱਗਦਾ ਹੈ ਅਤੇ ਤੀਸਰੀ ਆਰਤੀ ਦੁਪਹਿਰ ਸਮੇਂ ਹੁੰਦੀ ਹੈ, ਜਿਸ ਵਿੱਚ ਮਾਤਾ ਜੀ ਨੂੰ ਰਾਜਸ਼੍ਰੀ ਭੋਗ, ਜਿਸ ਵਿੱਚ ਪੰਜ ਸਬਜ਼ੀਆਂ, ਬਾਸਪਤੀ ਚਾਵਲ ਤੇ ਖੀਰ ਦਾ ਭੋਗ ਲਗਾਇਆ ਜਾਂਦਾ ਹੈ ਅਤੇ ਚੌਥੀ ਆਰਤੀ ਸ਼ਾਮ ਨੂੰ ਸੱਤ ਵਜੇ ਹੁੰਦੀ ਹੈ, ਜਿਸ ਵਿੱਚ ਮਾਤਾ ਜੀ ਨੂੰ ਚਨੇ ਪੂਰੀ ਦਾ ਭੋਗ ਲਗਾਇਆ ਜਾਂਦਾ ਹੈ ਅਤੇ ਪੰਜਵੀਂ ਆਰਤੀ ਰਾਤ ਨੂੰ ਨੌਂ ਵਜੇ ਤੋਂ ਬਾਅਦ ਹੁੰਦੀ ਹੈ, ਜਿਸ ਨੂੰ ਸ਼ੈਨ ਆਰਤੀ ਕਿਹਾ ਜਾਂਦਾ ਹੈ। ਇਸ ਆਰਤੀ ਸਮੇਂ ਫਲ ਅਤੇ ਦੁੱਧ ਦਾ ਭੋਗ ਲਗਾਇਆ ਜਾਂਦਾ ਹੈ ਅਤੇ ਇਸ ਆਰਤੀ ਸਮੇਂ ਮਾਤਾ ਜੀ ਦੇ ਵਿਸ਼ਰਾਮ।